ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਆਪਾਂ ਪਿਓਰ ਕਾਟਨ ਦੇ ਸੂਟ ਨੇ, ਜੋ ਕਿ computer machine ਨਾਲ ਆਪਾਂ ਰੈਡੀ ਕੀਤੇ ਨੇ। ਬਹੁਤ ਸੋਹਣਾ ਵਰਕ ਕੀਤਾ ਇਹਨਾਂ ਤੇ, ਪਿਓਰ ਕਾਟਨ ਦੇ ਸੂਟ ਨੇ ਇਹ। ਇਹ ਦੇਖੋ ਪਹਿਲਾ ਸੂਟ, ਇਸ ਦੇ ਘੇਰੇ ਤੇ ਵਰਕ ਆ, ਬਹੁਤ ਹੀ ਸੋਹਣਾ ਫਿਨਿਸ਼ਿੰਗ ਦਾ ਕੀਤਾ ਹੋਇਆ ਸਾਰਾ ਵਰਕ। ਇਹ ਡਿਜ਼ਾਈਨ ਦਾ ਰੇਟ ਹੈਗਾ ਸਿਰਫ ਤੇ ਸਿਰਫ 400। ਇੱਦਾਂ ਹੀ ਇਹਦੀ ਬਾਜੂ ਤੇ ਵੀ ਵਰਕ ਕੀਤਾ ਹੋਇਆ। ਆਪਣੇ ਕੋਲੇ Usha ਦੀ ਮਸ਼ੀਨ ਆ। ਇਹ ਬਾਜੂ ਤੇ ਫਲਾਵਰ ਨੇਗੇ ਦੇਖੋ, ਤੇ ਰੇਟ ਬਹੁਤ ਹੀ ਜੈਨੂਅਨ ਹੈਗਾ, ਸਿਰਫ ਤੇ ਸਿਰਫ 400 ਰੁਪਇਆ। ਤੇ ਦੂਸਰਾ ਸੂਟ ਆਪਾਂ ਚਾਕਾਂ ਤੇ ਜਿਹੜਾ ਬੇਲਾਂ ਪਾਈਆਂ ਨੇ, ਮਤਲਬ ਜਿੱਦਾਂ ਆਪਣੇ ਕਸਟਮਰ ਨੇ ਆਪਾਂ ਨੂੰ ਡਿਜ਼ਾਈਨ ਦਿਖਾਇਆ ਸੀ, ਸੇਮ ਉੱਦਾਂ ਹੀ ਤਿਆਰ ਕੀਤਾ ਗਾ। ਇਹਦਾ ਪ੍ਰਾਈਸ ਵੀ ਸੇਮ ਆ 400। ਇੱਦਾਂ ਹੀ ਇਹਦੇ ਵੀ ਆਪਾਂ ਬਾਜੂ ਤੇ ਬੇਲ ਪਾਈ ਆ ਤੇ ਵਰਕ ਦੇਖ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਨਾਲ ਕੀਤਾ ਹੋਇਆ ਸੀ। ਇਹ ਆਪਣੇ ਮੋਟੇ ਸੂਟ ਨੇ ਜੀ, ਅੱਗੇ ਕਸਟਮਰ ਨੇ ਅਗਲੇ ਸਰਦੀਆਂ ਲਈ ਤਿਆਰ ਕਰਵਾ ਕੇ ਰੱਖੇ ਨੇਗੇ। ਇਹ ਘੇਰੇ ਤੇ ਇਹਦੇ ਵੀ ਸੇਮ ਬਾਜੂ ਤੇ ਵੀ ਵਰਕ ਹੈਗਾ। ਮਤਲਬ ਜਿੱਦਾਂ ਦਾ ਵੀ ਤੁਸੀਂ ਫੋਟੋ ਸੈਂਡ ਕਰੋਗੇ ਸਾਨੂੰ, ਉੱਦਾਂ ਦਾ ਹੀ ਆਪਾਂ ਡਿਜ਼ਾਈਨ ਬਣਾ ਦਿੰਦੇ ਹਾਂ। ਦੇਖੋ, ਬਹੁਤ ਸੋਹਣੀ ਫਿਨਿਸ਼ਿੰਗ ਨਾਲ, ਕਿਤੇ ਕੋਈ ਬਲ ਨਹੀਂ ਪਿਆ ਹੋਇਆ ਇਸ 'ਚ। ਇਹ ਇੱਕੋ ਪ੍ਰਿੰਟ ਨੇ ਦੋ ਸੂਟ ਰੈਡੀ ਹੋਏ ਨੇ ਸੇਮ ਟੂ ਸੇਮ। ਤੇ ਇੱਕ ਇਹ ਵੀ ਆਪਣਾ ਮੋਟਾ ਸੂਟ ਆ, ਦੇਖ ਸਕਦੇ ਹੋ। ਹੁਣ ਜਿਵੇਂ ਆਪਣੇ ਮੰਮੀ ਦਾਦੀ ਨੇ, ਉਹਨਾਂ ਲਈ ਬੇਲ ਬਹੁਤ ਸੋਹਣੀ ਲੱਗਦੀ ਹੈ, ਮਤਲਬ ਨਾਲੇ ਹੈਵੀ ਨਹੀਂ ਹੈਗਾ ਡਿਜ਼ਾਈਨ, ਪੂਰੀ ਸਰਦਾਰੀ ਜਿਹੀ ਲੁੱਕ ਹੈ ਇਹਨਾਂ ਸੂਟਾਂ ਦੀ। ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ। ਇਸ ਲਈ ਮੈਂ ਤੁਹਾਨੂੰ ਹਾਂਜੀ, ਤੁਸੀਂ ਅੱਗੇ ਦੇਖ ਸਕਦੇ ਹੋ ਕਿਸ ਤਰ੍ਹਾਂ ਮਸ਼ੀਨ ਆ ਜਿਹੜੀ ਵਰਕ ਕਰਦੀ ਆ। ਤੇ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇਦਾਂ ਦੀਆਂ ਹੋਰ ਸੋਹਣੀ ਸੋਹਣੀ ਵੀਡੀਓਜ਼ ਦੇਖਣ ਲਈ ਸਬਸਕ੍ਰਾਈਬ ਕਰ ਲਓ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। Thank you.